ਸੰਧੂ ਸਾਹਿਬ ਆ ਰਹੇ ਨੇ, ਸੰਧੂ ਸਾਹਿਬ ਆ ਰਹੇ ਨੇ, ਪੋਤਰਾ ਨਾਲ ਉਹਦਾ
ਹੈ। ਲਓ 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 ਲਓ। ਅੱਛਾ, ਵਾਹ ਜੀ ਵਾਹ, ਵਾਹ ਜੀ ਵਾਹ।
ਆ, ਪੰਜਾਬ ਦੀ ਸੈਰ ਕਰਵਾ ਰਹੇ ਨੇ।
ਸੰਧੂ ਸਾਹਿਬ
ਸਤਿ ਸ਼੍ਰੀ ਅਕਾਲ ਵਿਰਕ ਸਾਹਿਬ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ?
ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ,
ਹੋਰ ਸੁਣਾਓ? ਆਓ ਜੀ ਧਰਮਿੰਦਰ, ਕੀ ਹਾਲ ਚਾਲ ਹੈ ਜੀ?
ਸਤਿ ਸ੍ਰੀ ਅਕਾਲ ਸਰ। ਜਨਾਬ,
ਚਲੋ ਜੀ, ਸਤਿ ਸ਼੍ਰੀ ਅਕਾਲ ਕਰੀਏ।
ਜਨਾਬ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਹੈਲੋ ਹਾਈ ਵਾਲੇ ਨੇ, ਇਹ ਹੈਲੋ ਹਾਈ ਵਾਲੇ ਨੇ,
ਹੈ ਕਿਵੇਂ ਬਈ
ਨਹੀਂ ਜੀ, ਨਹੀਂ ਨਹੀਂ, ਅਸੀਂ ਹੈਲੋ ਆਏ ਵਾਲੇ ਨਹੀਂ ਗੇ।
ਇਹਨਾਂ ਸਤਿ ਸ੍ਰੀ ਅਕਾਲ ਸਿਖਾ ਰਹੇ ਨੇ ਸ਼ਾਇਦ ਉਹਨੇ,
ਸੰਧੂ ਸਾਹਿਬ? ਪੋਤਰਾ ਇਧਰ ਦਾ ਜੰਪਾ ਲੈ ਕੇ ਬਾਹਰ ਦਾ?
ਨਹੀਂ ਜੀ, ਬਾਹਰ ਦਾ, ਕੈਨੇਡਾ ਦਾ ਜੀ। ਜੀ ਜੀ।
ਅੱਛਾ, ਇਹ ਕੈਨੇਡੀਅਨ ਜੱਟ ਹੈ।
ਤਾਂ ਹੀ ਮੈਂ ਕਿਹਾ ਹੈਲੋ ਹਾਈ ਵਾਲੇ।
ਅੱਛਾ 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 ਅੱਛਾ। ਉਹ
ਨਹੀਂ, ਅਸੀਂ ਹੈਲੋ ਹਾਏ ਨੂੰ ਦੂਰ ਕਰਨ ਵਾਸਤੇ ਹੀ ਅਸੀਂ ਪੰਜਾਬ ਵਿੱਚ ਆਏ ਹਾਂ।
ਵਾਹ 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 ਵਾਹ।
ਗੁਰਸਿੱਖੀ ਨਾਲ ਜੁੜਨ ਨਾਲ, ਗੁਰੂ ਘਰ ਨਾਲ ਜੁੜਨ ਨਾਲ, ਸਾਡੇ ਪੰਜਾਬ ਦੇ ਕਲਚਰ ਦੇ ਨਾਲ ਜੁੜਨ ਵਾਸਤੇ ਹੀ ਅਸੀਂ ਇਸ ਅਲੱਭ ਸਿੰਘ ਸੰਧੂ ਜੀ ਨੂੰ ਇੱਥੇ ਲੈ ਕੇ ਆਏ ਹਾਂ ਜੀ।
ਅੱਛਾ, ਨਾਂ ਇਹਨਾਂ ਦਾ ਅਲਪ ਸਿੰਘ।
ਅਲੱਭ ਸਿੰਘ ਸੰਧੂ ਹੈ ਜੀ
ਇਹ ਕੀ ਇਹਦਾ ਇਹ ਵੱਖਰਾ ਜਿਹਾ ਨਾਂ ਹੈ ਇੱਕ।
ਇਹ ਨਾਮ ਜੀ। ਅੱਜ ਕੱਲ ਨਾਮ ਜਿਹੜੇ ਲੋਕੀ ਅੱਜ ਕੱਲ ਪਹਿਲਾਂ ਨਾਮ ਰੱਖਦੇ ਛੋਟੇ ਮੋਟੇ ਜਿਹੇ, ਟਿੰਟੂ, ਸ਼ਿੰਟੂ, ਮਿੰਟੂ, ਇਹ ਅਲੱਭ ਸਿੰਘ ਜਿਹੜਾ ਨਾਮ ਹੈ ਨਾ ਜੀ, ਇਹ ਵਰਲਡ ਦੇ ਵਿੱਚ ਦੋ ਸਿਰਫ ਨਾਮ ਹੈ ਜੀ, ਇੱਕ ਇਸ ਦਾ, ਇੱਕ ਵਰਲਡ ਦੇ ਇੰਡੀਆ ਦੇ ਵਿੱਚ ਇੱਕ ਹੋਰ ਅਲੱਭ, ਦੋ ਨਾਮ ਆ ਅਲੱਭ ਸਿੰਘ।
ਹੂੰ ਵਾਹ ਵਾਹ।
ਤੀਜਾ ਨਾਮ ਅਲੱਭ ਸਿੰਘ ਗੁਰਬਾਣੀ ਚ, ਗੁਰਬਾਣੀ ਚ, ਗੁਰਬਾਣੀ ਚ।
ਨਹੀਂ, ਇਹ ਫਿਰ ਤੁਸੀਂ ਖੋਜ ਕਰਕੇ ਰੱਖਿਆ, ਗੁਰਬਾਣੀ ਚੋਂ ਲਿਆ। ਵਾਹ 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 ਵਾਹ, ਫਿਰ ਤਾਂ ਬੜੀ ਖੁਸ਼ੀ ਵਾਲੀ ਗੱਲ ਹੈ। ਤੇ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਕਿ ਇਹਨੂੰ ਜਿਹੜਾ ਇਹ ਪਿੰਡ 'ਚ ਲਿਆ ਕੇ ਖੇਤਾਂ ਦੀ ਸੈਰ ਕਰਾ ਰਹੇ ਆ, ਇਹ ਪੂਰਾ ਆਪਦਾ ਸੱਭਿਆਚਾਰ ਵਿਖਾ ਰਹੇ ਆ। ਤੇ ਇਹ ਜਵਾਨ ਜਿਹੜਾ ਹੈ ਕਿ ਉੱਥੇ ਭਾਵੇਂ ਰਵੇ, ਪੜ੍ਹੇ ਲਿਖੇ, ਜੋ ਮਰਜ਼ੀ ਕਰੇ, ਪਰ ਇਹਦੀ ਆਪਦੀ ਮਿੱਟੀ ਨਾਲ ਜੁੜਿਆ ਰਵੇ।
ਨਵੀਰ ਸਾਹਿਬ, ਕੇਸ ਵੀ ਰੱਖੇ।
ਅੱਛਾ, ਕੇਸ ਵੀ ਰੱਖੇ ਆ ਜੀ।
ਜੀ ਜੀ ਜੀ।
ਮੈਂ ਇਹਦੇ ਪਾਪਾ ਨੂੰ ਤਾਂ ਵੇਖਿਆ, ਪੂਰਾ ਦਾੜਾ ਦੂੜਾ ਉਹਨਾਂ ਨੇ ਵੀ ਸਜਾਇਆ।
ਹਾਂਜੀ, ਉਹਨਾਂ ਨੇ ਜਦੋਂ ਗੁਰਸਿੱਖ ਬਣ ਗਏ ਤੇ ਫਿਰ ਉਹਨਾਂ ਦੇ ਮਨ ਚ ਆਇਆ ਵੀ ਮੈਨੂੰ ਕੱਲ ਨੂੰ ਇਹ ਬੱਚਾ ਕੁਐਸਚਨ ਕਰੇਗਾ ਵੀ ਮੇਰਾ ਜੂੜਾ ਕਿਉਂ ਰੱਖਿਆ, ਤੇ ਮੈਂ ਕੀ ਜਵਾਬ ਦੇਵਾਂ।
ਕਿਉਂ ਰੱਖਿਆ ਕਿ ਮੈਂ ਮੈਂ ਕਟਿੰਗ ਕਰਾਈ ਇਹਦੇ ਬੇਟੇ ਨੂੰ, ਜਦੋਂ ਉਹਦਾ ਜੂੜਾ ਰੱਖਿਆ ਤੇ
ਕਟਿੰਗ ਕਰਾਈ। ਫਿਰ ਉਹਨਾਂ ਨੇ ਪਹਿਲਾਂ ਆਪ ਸੰਪੂਰਨ ਗੁਰਸਿੱਖ ਬਣੇ, ਫਿਰ ਬੱਚੇ ਨੂੰ ਤਾਂ ਰੱਖ ਹੀ ਲਿਆ ਸੀਗਾ ਵੀ ਮੈਨੂੰ ਕੱਲ ਨੂੰ ਇਸ ਬੱਚੇ ਤੋਂ ਮੁਨਕਰ ਨਾ ਹੋਣਾ ਪਵੇ।
ਹੁਣ। ਵਾਹ ਵਾਹ ਵਾਹ, ਬੜੀ ਬੜੀ ਚੰਗੀ ਸੋਚ ਹੈ ਤੇ ਬੜੀ ਆਹ ਬੜੀ ਖੁਸ਼ੀ ਵਾਲੀ ਗੱਲ ਵੀ ਜਿਹੜਾ ਤੁਸੀਂ ਇਹਨੂੰ ਖੇਤ ਲਿਆ ਕੇ ਘੁਮਾਉਂਦੇ ਫਿਰਾਉਂਦੇ ਪਏ ਹੋ ਨਾ। ਇਹ ਗੱਲ ਇਹ ਆ ਵੀ ਜਦੋਂ ਇਹ ਸਾਡੀ ਇਹ ਮਿੱਟੀ ਦੀ ਖੁਸ਼ਬੂ ਜਿਹੜੀ ਇਹਦੇ ਤੇ ਜਾਵੇਗੀ ਨਾ, ਤੇ ਇਹਨੂੰ ਜਿਹੜਾ ਮਤਲਬ ਜਿੱਥੇ ਮਰਜ਼ੀ ਦੁਨੀਆ ਦੇ ਕਿਸੇ ਕੋਨੇ 'ਚ ਵੀ ਬੈਠਾ ਹੋਵੇਗਾ, ਜਿੱਡੀ ਮਰਜ਼ੀ ਉੱਚੀ ਪਦਵੀ ਤੇ ਪਹੁੰਚੇਗਾ, ਪਰ ਇਹਨੂੰ ਜਿਹੜੀ ਇਹ ਮਿੱਟੀ ਹੈ, ਆਪਦੇ ਵਤਨ ਦੀ ਮਿੱਟੀ ਜਿਹੜੀ ਆ ਹੈ ਨਾ, ਉਹ ਵੀ ਖਿੱਚ ਕੇ ਲਿਆਵੇਗੀ।
ਜੀ ਜੀ ਜੀ।
ਭਾਵੇਂ ਕਿ ਜੰਪਲ ਉਧਰ ਦਾ, ਪਰ ਜਿਹੜਾ ਖੂਨ ਜਿਹੜਾ ਨਾ, ਇਹ ਜਿਹੜਾ ਖੂਨ ਦਾ ਰਿਸ਼ਤਾ ਜਿਹੜਾ ਮਿੱਟੀ ਨਾਲ, ਉਹ ਬੜੀ ਵੱਡੀ ਗੱਲ ਹੈ।
ਵਿਰਕ ਸਾਹਿਬ, ਜੀ ਜੀ। ਵਿਰਕ ਸਾਹਿਬ, ਤੁਸੀਂ ਦੇਖੋ ਵੀ ਹੁਣ ਤੁਸੀਂ ਆਪਾਂ ਫਸਟ ਟਾਈਮ ਮਿਲਦੇ ਆ, ਧਰਮਿੰਦਰ ਜੀ ਫਸਟ ਟਾਈਮ ਮਿਲਦੇ ਆ, ਤਾਂ ਦੇਖੋ ਤੁਹਾਡੇ ਨਾਲ ਖੁਸ਼ ਹੈ, ਕੋਈ ਰੋਣ ਵਾਲਾ ਜਾਂ ਕੋਈ ਇਹੋ ਜਿਹਾ ਗੱਲ ਨਹੀਂ।
ਹਾਂ ਹਾਂ, ਨਾ ਨਾ ਨਾ, ਇਹ ਪੂਰੀ ਪੂਰੀ ਐਕਟਿਵ ਹੈ ਪੂਰਾ, ਹਨਾ।
ਮਤਲਬ ਆਪ ਆ ਅਸੀਂ ਦਰਬਾਰ ਸਾਹਿਬ ਤੋਂ ਕੜਾ ਲੈ ਕੇ ਆਏ ਆ ਜੀ।
ਆਜੋ, ਵਾਹ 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 ਵਾਹ, ਆਜੋ ਆਜੋ, ਆਓਗੇ ਆਓਗੇ ਮੇਰੇ ਕੋਲ?
ਚਲੋ ਅੰਕਲ ਕੋਲ ਚਲੇ ਜਾਓ।
ਆਜੋ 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 ਆਜੋ। ਉਹ ਬੱਲੇ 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 ਬੱਲੇ, ਤੇ ਜੱਟ ਸ਼ਾਨ ਹੈ ਵੀ ਤਾਂ ਪੂਰਾ ਸ਼ੇਰ ਜੱਟ। ਨਹੀਂ ਹੋਣਾ ਮੋਟਰਸਾਈਕਲ ਤੇ ਬੈਠਣਾ ਹੈ।
ਹੂੰ
ਅੱਛਾ,
ਇਹ ਹਜੇ ਆਏ ਨੂੰ ਥੋੜੇ ਦਿਨ ਹੋਏ ਜੀ, ਤਾਂ ਕਰਕੇ ਹੌਲੀ ਹੌਲੀ ਜਦ।
ਤੇ ਇਹ ਦਾਦੂ ਦਾਦੂ ਦੇ ਨਾਲ ਬੁਲਟ ਤੇ ਵੀ ਗੇੜੇ ਲਾਉਂਦੇ, ਰੌਂਡੀ ਲਾਉਂਦਾ ਹੋਣਾ।
ਬਿਲਕੁਲ ਜੀ, ਅਸੀਂ ਇੱਕ ਬੁਲਟ ਰੱਖਿਆ ਸਵੇਰੇ ਤੇ ਇੱਕ ਸ਼ਾਮ ਨੂੰ ਦੋ ਗੇੜੇ ਅਸੀਂ ਉਹਦੇ ਤੇ ਲਾ ਕੇ ਆਈਦੇ ਆ।
ਵਾਹ ਵਾਹ ਵਾਹ।
ਆਪਦੇ ਕੈਂਟ ਦੇ ਵਿੱਚ ਘੁੰਮ ਫਿਰ ਕੇ ਆਈਦਾ। ਪਾਰਕ ਆ ਉੱਥੇ ਜੀ ਸਾਡੇ ਬਹੁਤ ਵਧੀਆ, ਉੱਥੇ ਇੱਕ ਘੰਟਾ ਇਹਨੂੰ ਖੇਡਣ ਵਾਸਤੇ ਦੇਈਦਾ।
ਹੂੰ ਪਰ ਜਿਹੜਾ ਪਾਰਕ ਦੀ ਗੱਲ ਕੁਝ ਹੋਰ ਏ, ਆ ਜਿਹੜਾ ਪਾਰਕ ਕੁਦਰਤ ਨੇ ਬਣਾਇਆ ਤੇ
ਨਹੀਂ ਵਿਰਕ ਸਾਹਿਬ, ਉਹ ਤਾਂ ਹੁਣ ਉੱਥੇ ਸ਼ਹਿਰ 'ਚ ਫੈਸਿਲਿਟੀ ਇਹੋ ਜੀ ਨਾ ਆਪਾਂ ਨੂੰ, ਇਹ ਤਾਂ ਫਿਰ ਆਪਣੀ ਵਿਰਾਸਤ ਆ ਨਾ ਜੀ, ਇਹਦੇ ਤੋਂ ਤਾਂ ਆਪਾਂ ਦੂਰ ਹੋ ਹੀ ਨਹੀਂ ਸਕਦੇ।
ਬਿਲਕੁਲ ਵਿਰਾਸਤ, ਬਿਲਕੁਲ ਬਿਲਕੁਲ ਤੋੜ ਨਹੀਂ ਸਕਦੇ।
ਇਹਨੂੰ ਵੀ ਇੰਨੀ ਵਧੀਆ ਚੀਜ਼ ਲੱਗ ਰਹੀ ਹੈ, ਦੇਖੋ ਤੁਸੀਂ ਕਿੰਨਾ ਖੁਸ਼ ਹੈ, ਤੇ ਕੋਈ ਇਹਨੂੰ ਇਹ ਨਹੀਂ ਲੱਗ ਰਿਹਾ ਮੈਂ ਪਹਿਲੀ ਵਾਰੀ ਆ ਜਾਂ ਮੈਂ ਪਹਿਲੀ ਵਾਰੀ ਮਿਲ ਰਿਹਾ ਜੀ।
ਹਾਂ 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 ਪੂਰਾ ਨਾ ਜਿਵੇਂ ਉਹਦੇ ਮਨ ਤੇ ਚਾਅ ਡੋਲ ਡੋਲ ਕੇ ਪੈਂਦਾ ਪਿਆ, ਪੂਰਾ ਉਹ ਤਰਲੋ ਮੱਛੀ ਹੁੰਦਾ ਪਿਆ ਵੀ ਚਾਹੇ ਇਹਨੂੰ ਤੋਰੋ ਚਾਹੇ ਥੱਲੇ ਉਤਾਰੋ।
ਜੀ ਜੀ, ਆ ਲਓ ਜੀ, ਚਲੋ।
ਹਾਂ,
ਨਹੀਂ ਨਹੀਂ,
ਉੱਪਰ ਬੈਠਣਾ, ਓਏ ਹੋਏ।
ਇੱਥੇ।
ਓਕੇ, ਚਲੋ ਠੀਕ ਹੈ ਜੀ। ਹੋਰ ਵਿਰਕ ਸਾਹਿਬ, ਤੁਸੀਂ ਕਿਵੇਂ ਖੇਤ ਆਏ ਹੋਏ ਸੀ?
ਬਸ ਇਹੀ ਆ ਕਿ ਚਲੋ ਅਸੀਂ ਵੀ, ਸਾਡਾ ਵੀ ਇੱਕ ਹੁੰਦਾ ਸਵੇਰੇ ਵੀ ਗੇੜਾ, ਦੁਪਹਿਰੇ ਵੀ ਗੇੜਾ, ਵੀ ਸ਼ਾਮ ਨੂੰ ਵੀ ਗੇੜਾ, ਜੀ ਨਹੀਂ ਲੱਗਦਾ ਉਵੇਂ।
ਅੱਛਾ ਅੱਛਾ ਅੱਛਾ, ਚਲੋ। ਅਸੀਂ ਆਏ ਘਰੇ ਤੇ ਪੁੱਛਿਆ, ਕਹਿੰਦੇ ਵਿਰਕ ਸਾਹਿਬ ਬਾਹਰ ਖੇਤ ਗਏ ਆ, ਤੇ ਮੈਂ ਕਿਹਾ ਚਲੋ ਬਾਹਰ ਹੀ ਮੈਂ ਕਿਹਾ ਚੱਲਦੇ।
ਅੱਛਾ, ਅਸੀਂ ਵੀ ਇਹ ਸੁਖਵਿੰਦਰ ਵੀ ਆ ਗਿਆ, ਧਰਮਿੰਦਰ ਵੀ ਆ ਗਿਆ, ਇੱਥੇ ਗੱਲਾਂ ਬਾਤਾਂ ਕਰਦੇ ਪਏ ਸਾਂ।
ਠੀਕ ਹੈ ਜੀ।
ਸ਼ਾਮ ਦਾ ਨਜ਼ਾਰਾ ਹੀ ਇੱਕ ਵੱਖਰਾ ਹੁੰਦਾ ਨਾ, ਹਨਾ?
ਨਹੀਂ ਜੀ, ਵਧੀਆ ਵਧੀਆ। ਦੇਖੋ ਵਾਤਾਵਰਨ ਕਿੰਨਾ ਸਾਫ਼ ਸੁਥਰਾ, ਵੀ ਕੋਈ ਪੋਲੂਸ਼ਨ ਨਹੀਂ, ਕੋਈ ਲੈਣਾ ਨਹੀਂ ਦੇਣਾ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਕਿੱਥੋਂ ਦੂਰ ਤੱਕ ਜਿਹੜਾ ਸੂਰਜ ਹੈ ਉਹ ਛਿਪਦਾ ਵੀ ਨਜ਼ਰ ਆਉਂਦਾ ਪਿਆ, ਤੇ ਜਿਹੜਾ ਸ਼ਹਿਰਾਂ ਦੇ ਵਿੱਚ ਉਹ ਮਤਲਬ ਆਪਾਂ ਨੂੰ ਨਜ਼ਰ ਨਹੀਂ ਜੀ
ਹਾਂ, ਆਉਂਦਾ ਜੀ, ਆਉਂਦਾ ਜੀ। ਉਹ ਮੈਂ ਤਾਂ ਕਈ ਵਾਰ ਤੁਸੀਂ ਮੇਰੀ ਆ ਵੀਡੀਓ ਕਲਿੱਪ ਵੇਖੋ ਨਾ, ਤੇ ਮੈਂ ਉਹਦੇ 'ਚ ਕਹਿੰਦਾ ਹੁੰਦਾ ਵੀ ਮੈਂ ਤਾਂ ਸ਼ਿਵਦੇ ਨੂੰ ਵੀ ਰੋਜ਼ ਵੇਖਦਾ, ਚੜ੍ਹਦੇ ਨੂੰ ਕੱਲੀ ਸਲਾਮ ਨਹੀਂ ਕਰਦਾ, ਸ਼ਿਵਦੇ ਨੂੰ ਵੀ ਰੋਜ਼ ਵੇਖੀਦਾ ਵੀ ਸ਼ਿਵਦਾ ਪਿਆ।
ਛਿਪਦੇ ਨੂੰ ਵੀ। ਜੀ ਜੀ ਜੀ
ਸ਼ਿਵਦੇ ਨੂੰ ਵੇਖਾਂਗੇ ਤੇ ਮਨ 'ਚ ਚੜ੍ਹਦੇ ਦਾ ਜਿਹੜਾ ਨਾ ਉਹ ਸਤਿਕਾਰ ਰਹਿੰਦਾ, ਤੇ ਚੜ੍ਹਦਾ ਜਦੋਂ ਵੇਖ ਲਈਦਾ ਤਾਂ ਸ਼ਿਵਦੇ ਦਾ ਵੀ ਸਤਿਕਾਰ ਕਰਨਾ ਚਾਹੀਦਾ।
ਜੀ, ਸਤਿਕਾਰ ਕਰਨਾ ਪੈਂਦਾ ਜੀ।
ਹਾਂ,
ਉਹ ਕਹਿੰਦੇ ਨਾ ਚੜ੍ਹਦੇ ਤੇ ਲਹਿੰਦੇ ਨੂੰ ਦੋਨੋਂ ਸਲਾਮ ਕਰਨੀ ਚਾਹੀਦੀ, ਵਕਤ ਦਾ ਕੋਈ ਪਤਾ ਨਹੀਂ ਹੁੰਦਾ, ਤੇ ਜਿਹੜਾ ਦੋਨਾਂ ਦੀ ਕਦਰ ਕਰਦਾ ਜੀ ਉਹ ਪ੍ਰਮਾਤਮਾ ਉਹਦੇ ਤੇ ਹਮੇਸ਼ਾ ਕਿਰਪਾ ਰੱਖਦਾ।
ਦੋ ਨੂੰ ਸਲਾਮ ਕਰ, ਕੋਈ ਪਤਾ ਨਹੀਂ। ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ। ਕਿਰਪਾ ਰੱਖ ਵੀ ਚੜ੍ਹਦੇ ਨੂੰ ਕੱਲੀ ਸਲਾਮ ਨਹੀਂ ਕਰਨੀ ਚਾਹੀਦੀ।
ਮਨ ਨੀਵਾਂ ਤੇ ਮੱਤ ਉੱਚੀ ਰੱਖਦੀ ਜੀ। ਤਾਂ ਇਹ ਵੀ ਕਹਿੰਦੇ ਨਾ ਚੜ੍ਹਦੀ ਸੋਚ ਨੂੰ ਤਾਂ ਸਾਰੇ ਹੀ ਸਲਾਮ ਕਰਦੇ। ਚਲੋ ਜੀ, ਸਤਿ ਸ਼੍ਰੀ।